ਸਤਿ ਸ੍ਰੀ ਅਕਾਲ ਭੈਣੋ ਭਰਾਓ, ਕੀ ਹਾਲ ਆ? ਠੀਕ ਜੀ? ਹਾਂ, ਮੈਂ ਵੀ ਠੀਕ ਹਾਂ, ਰਾਜੀ ਬਾਜੀ ਹਾਂ। ਸੁੱਤੀ ਉੱਠੀ ਹਾਂ ਤੇ ਮੈਂ ਕਿਹਾ ਚੱਲ ਭੈਣ ਭਰਾਵਾਂ ਨੂੰ ਪਹਿਲਾਂ ਗੱਲ ਕਰਨਾ, ਹੋਰ ਤੇ ਸਾਰੇ ਦਿਨ ਸਾਰੇ ਕੰਮ ਕਰੀਦੇ ਹੀ ਆ ਹਨਾ, ਬਸ ਭੈਣ ਭਰਾਵਾਂ ਨਾਲ ਗੱਲਬਾਤ ਕਰਨ ਲੱਗਿਆਂ ਆਖੀਦਾ ਵੀ ਬਾਅਦ ਚ ਕਰ ਲੈਂਦੇ, ਕੋਈ ਨਹੀਂ ਫੜ ਲੈਂਦੇ ਆ ਫੋਨ, ਬਾਅਦ ਚ ਫੜ ਲੈਂਦੇ ਆ। ਤੇ ਮੈਂ ਹਾਂ ਵੀ ਅੱਜ ਨਾ ਅਜੇ ਚਾਹ ਪਾਣੀ ਨਹੀਂ ਪੀਤਾ, ਪੀਣਾ ਹੀ ਹਲੇ। ਮੈਂ ਕਿਹਾ ਪਹਿਲਾਂ ਭੈਣ ਭਰਾਵਾਂ ਨਾਲ ਗੱਲਬਾਤ ਕਰ ਲਾਂ। ਭੈਣ ਭਰਾਵੋ, ਆਹੋ ਮੈਂ ਵੀ ਠੀਕ ਆ ਤੇ ਜੀ ਨਹੀਂ ਲੱਗਣ ਡਿਆ ਕੱਲ। ਮੈਂ ਜਨਮ ਦਿਨ ਵਾਲੀ ਵੀਡੀਓ ਵੀ ਅਗਲੇ ਦਿਨ ਪਾਈ ਆ ਹਨਾ, ਅੱਜ ਪਾਈ ਆ ਤੇ ਉਹ ਤਾਂ ਆਹੋ ਅਗਲੇ ਦਿਨ ਨਹੀਂ, ਉਦੋਂ ਅਗਲੇ ਦਿਨ ਪਾਈ ਆ, ਮਤਲਬ ਜਨਮ ਦਿਨ ਵਾਲੇ ਦਿਨ ਤੇ ਨਹੀਂ ਪਈ ਤੇ ਉਦੋਂ ਅਗਲੇ ਦਿਨ ਵੀ ਮੇਰੇ ਕੋਲ ਪਈ ਤੇ ਉਦੋਂ ਅਗਲੇ ਦਿਨ ਪਾਈ, ਕਿਉਂ ਵੀ ਪ੍ਰਾਹੁਣੇ ਪੁਰਾਣੇ ਹੀ ਘਰ, ਫਿਰ ਉਹਨੂੰ ਕੱਟ ਵੱਢ ਵੀ ਮਾੜੀ ਮੋਟੀ ਕਰਨੀ ਹੁੰਦੀ ਹਨਾ, ਤੇ ਉਹ ਘਰ ਕਰਾ ਕੇ ਫਿਰ ਮੈਂ ਕਿਤੇ ਉਹ ਬਣਾਈ ਹਨਾ, ਤੇ ਕੱਲ ਬਣੀ ਸ਼ਾਮੀ ਉਹ ਵੀ। ਤੇ ਅਹ, ਮਤਲਬ ਪ੍ਰਾਹੁਣਿਆਂ ਨੂੰ ਪਹਿਲਾਂ ਤੋਰਿਆ, ਹੋਰ ਵੀ ਜਿਹੜਾ ਵੀ ਉਹ ਡੈਕੋਰੇਸ਼ਨ ਜੀ ਵਾਲੇ ਆਏ ਉਹਨਾਂ ਆਪਣੀਆਂ ਪੈਪਾਂ ਜੀਆਂ ਤੋੜ ਤਾੜ ਕੇ ਖੜਨੀਆਂ ਸੀ ਕੁਝ। ਤੁਹਾਨੂੰ ਪਤਾ ਵੀ ਮਾਸੀ ਦੇ ਮੁੰਡੇ ਦਾ ਵਿਆਹ, ਉਹ ਆਈ ਸੀ ਇੱਥੇ ਮੇਰੇ ਕੋਲ ਹਨਾ, ਫਿਰ ਉਹਨੇ ਸਮਾਨ ਲੈਣਾ ਸੀ, ਇਹੀ ਮੇਕਅਪ ਕਿੱਟ ਲੈਣੀ ਸੀ, ਹੋਰ ਵੀ ਦੋ ਚਾਰ ਚੀਜ਼ਾਂ ਲੈਣੀਆਂ ਸੀ, ਤੇ ਜਿਹਦੇ ਕਰਕੇ ਫਿਰ ਕਿੰਨਾ ਹੀ ਟਾਈਮ ਲੱਗ ਗਿਆ ਹਨਾ, ਸ਼ਹਿਰ ਹੀ ਟਾਈਮ ਲੱਗ ਗਿਆ। ਹੋਰ ਵੀ ਉਹਨੇ ਮਹਿਕ ਨੇ ਸੂਟ ਲਿਆ ਵਾ, ਮਹਿਕ ਤੁਹਾਨੂੰ ਵਿਖਾਉਂਦੀ ਆਪਣਾ ਸੂਟ, ਬੜਾ ਸੋਹਣਾ ਸੂਟ ਲਿਆ ਇਹਨੇ ਵੀ। ਇਹਦੀ ਬਲੈਕ ਰੰਗ ਤੇ ਡੁੱਲੀ ਸੀ ਮਹਿਕ। ਮਹਿਕ ਆ ਜਰਾ ਦੱਸ ਆਪਣੇ ਬਾਰੇ। ਇਹ ਡੁੱਲੀ ਸੀ ਬਲੈਕ ਰੰਗ ਤੇ, ਵੀ ਮੈਂ ਕਾਲੇ ਰੰਗ ਦਾ ਹੀ ਸੂਟ ਲੈਣਾ ਹੈ ਨਾ, ਤੇ ਉਹ ਫਿਰ ਇਹਦੇ ਮਨਪਸੰਦ ਇਹਦੀ ਇਹਨੂੰ ਵੀ ਮਿਲ ਗਿਆ। ਇੱਕ ਮਾਸੀ ਨੇ ਲੈਣਾ ਸੀ, ਹੋਰ ਮਾਸੀ ਨੇ ਟੈਚੀ ਜਿਹਾ ਲੈਣਾ ਸੀ, ਏਦਾਂ ਕਰ ਕੁਰ ਕੇ ਤੁਹਾਨੂੰ ਪਤਾ ਹੀ ਆ। ਹੋਰ ਕਈ ਹੁੰਦੇ ਆ ਨੀ ਵਟਨੇ ਦਾ ਨੀ ਕਹਿੰਦੇ ਆ, ਹਲਦੀ ਦਾ, ਹਲਦੀ ਨਾ ਤੇਲ ਦਾ, ਤੇਲ ਦਾ ਸਮਾਨ, ਤੇਲ ਦਾ ਸਮਾਨ ਵੀ ਉਹਨੇ ਲੈਣਾ ਸੀ। ਏਦਾਂ ਕਰ ਕੁਰ ਕੇ ਉਹਨੇ ਕਿੰਨਾ ਸਾਰਾ ਹੀ ਸਮਾਨ ਸਮੂਨ ਲਿਆ ਹੈ ਨਾ, ਤੇ ਸਾਰਾ ਦਿਨ ਹੀ ਸਾਡਾ ਲੰਘ ਗਿਆ, ਦਿਨ ਸਾਡਾ ਲੰਘ ਗਿਆ। ਤੇ ਫਿਰ ਬਾਅਦ ਚ ਅਸੀਂ ਘਰ ਆਈਆਂ ਤੇ ਆਉਂਦਿਆਂ ਨੂੰ ਇਹ ਵੀ ਮੈਂ ਵਿਚਾਰੀ ਨੇ ਨਾ ਵੀ ਥੋੜਾ ਬਹੁਤਾ ਮੂੰਹ ਸਿਰ ਕੀਤਾ ਸੀ। ਤੇ ਜਿਹੜੇ ਭੈਣ ਭਰਾ ਚਲ ਗਏ, ਗੁਰਪਿੰਦਰ ਦਾ ਫੋਨ ਆਇਆ, ਉਹ ਮੈਨੂੰ ਕਹਿੰਦੀ ਵੀ ਤੂੰ ਮੈਨੂੰ ਪੁੱਛਿਆ ਹੀ ਨਹੀਂ ਫੋਨ ਕਰਕੇ ਵੀ ਤੂੰ ਮੈਂ ਪਹੁੰਚ ਗਈ ਕਿ ਨਹੀਂ। ਮੈਂ ਕਿਹਾ ਵੀ ਮੇਰਾ ਤਾਂ ਸਿਰ ਖੁਰਕਣ ਨਹੀਂ ਹੋਇਆ। ਕੁਝ ਸੈਮਰੀਨ ਦੇ ਪਾਪਾ ਨੇ ਮੇਰੀ ਕਲਾਸ ਲੈ ਲਾਤੀ, ਕਹਿੰਦੇ ਵੀ ਤੂੰ ਜਨਮ ਦਿਨ ਵਾਲੇ ਦਿਨ ਸਾਰਾ ਦਿਨ ਗੱਲ ਨਹੀਂ ਕੀਤੀ। ਮੈਂ ਹਾਂ ਵੀ ਦੱਸ, ਮੇਰੇ ਕੋਲ ਸਿਰ ਖੁਰਕਣ ਦਾ ਟਾਈਮ ਨਹੀਂ ਸੀ। ਤੇ ਉਹ ਫਿਰ ਐ ਸੁਰਖੀ ਬਿੰਦੀ ਲਾ ਕੇ ਜਿਹੜਾ ਮੈਂ ਰੈਡੀ ਰੂਡੀ ਹੋਈ ਹਾਂ, ਉਹਨਾਂ ਨੂੰ ਇਹ ਸੀ ਵੀ ਹਾਂ ਕਰਨ ਦਾ ਟਾਈਮ ਮਿਲ ਗਿਆ ਸੀ, ਨੱਚਣ ਕੁੱਦਣ ਵੀ ਤੂੰ ਪੂਰਾ ਡਈ ਹਾਂ, ਉਹ ਟਾਈਮ ਮਿਲ ਗਿਆ, ਬਸ ਮੇਰੇ ਨਾਲ ਹੀ ਗੱਲ ਕਰਨ ਦਾ ਟਾਈਮ ਨਹੀਂ। ਤਾਂ ਮੈਂ ਸਵੇਰੇ ਸਵੇਰੇ ਉਹਦੇ ਪਾਪਾ ਨਾਲ ਸੈਮਰੀਨ ਦੀ ਗੱਲ ਕਰਾਤੀ ਸੀ, ਵਿੱਚੋਂ ਵਿੱਚੋਂ ਕਰਾਉਂਦੀ ਰਹੀ ਹਾਂ, ਪਰ ਮੈਂ ਇਹਦਾ ਫੋਨ ਫੜ ਕੇ ਬਹਿ ਕੇ ਨੀ ਨਾ ਚੰਗੀ ਤਰ੍ਹਾਂ ਗੱਲਾਂ ਕੀਤੀਆਂ ਵੀ ਏਦਾਂ ਹਨਾ ਬਹਿ ਕੇ। ਤੇ ਕੁਝ ਫਿਰ ਇਹ ਵੀ ਉਹਨਾਂ ਨੂੰ ਇਹ ਵੀ ਜਦੋਂ ਕੇਕ ਕੱਟਦੀਆਂ ਮੈਨੂੰ ਵੀਡੀਓ ਕਾਲ ਲਾ ਲੈਂਦੇ, ਵੀਡੀਓ ਕਾਲ ਮੈਂ ਕਿੱਦਾਂ ਲਾਉਣੀ ਸੀ ਮੈਂ? ਤੇ ਫਿਰ ਉਹ ਵੀ ਹੁੰਦਾ ਵਾ ਵੀ ਹੁਣ ਵੀ ਭੈਣ ਭਰਾਵਾਂ ਨੂੰ ਵੀ ਮਿਲਣਾ ਗਿਲਣਾ, ਭੈਣ ਭਰਾਵਾਂ ਨੂੰ ਵੀਡੀਓ ਬਣਾਵਾਂਗੇ ਤੇ ਫਿਰ ਦੱਸਾਂਗੀ। ਤੇ ਉਹ ਤੇ ਦੂਜੇ ਕੈਮਰੇ ਲੱਗੇ ਆ, ਉਹ ਨਹੀਂ ਇਹ ਚ ਨਹੀਂ ਲੱਭਣ ਡਿਆ, ਉਹ ਕੈਮਰਾ ਲੱਗਾ ਤੇ ਉਹ ਚ ਵੀ ਸਾਰਾ ਕੁਝ ਵੇਖਣ ਡਏ ਸੀ, ਅੰਦਰ ਬਾਹਰ ਸਾਰੇ ਤੇ ਕੈਮਰੇ ਲੱਗੇ ਹਨਾ, ਬਸ ਬੈਡਰੂਮਾਂ 'ਚ ਹੀ ਨਹੀਂ ਆ, ਤੇ ਉਹ ਵੇਂਦੇ ਹੀ ਆ ਸਾਰਾ ਕੁਝ ਵੀ ਹਨਾ ਕੀ ਕਰਨ ਡਏ ਆ, ਹਾਂ ਕੇਕ ਕੱਟਣ ਡਏ, ਉੱਥੇ ਵੀ ਉਹ ਕੈਮਰਾ ਲੱਗਾ ਹੀ ਲੱਭਣ ਡਿਆ ਸੀ। ਤੇ ਪਰ ਨਹੀਂ ਫਿਰ ਹਨਾ ਗੁੱਸਾ ਕੀਤਾ ਉਹਨਾਂ ਨੇ। ਤੇ ਏਦਾਂ ਹੀ ਕਰਦਿਆਂ ਕਰਾਉਂਦਿਆਂ ਕੱਲ ਦਾ ਦਿਨ ਲੰਘ ਗਿਆ ਹਨਾ। ਤੇ ਵਿੱਚ ਮੈਂ ਪਾਉਣੀ ਵੇ ਲਾਉਣੀ ਵੀਡੀਓ, ਕੱਲ ਵੀ ਥੋੜੀ ਜਿਹੀ ਲਾਈ ਸੀ, ਤੇ ਉਹਦਾ ਕੱਲ ਫਿਰ ਹਨਾ ਜਿੱਦਾਂ ਜੀ ਜਾਣਾ ਲੱਗੇ, ਤੇ ਪਰ ਇਹ ਵੀ ਜੀ ਇੰਨਾ ਮੌਕਾ ਹੀ ਨਹੀਂ ਮਿਲਿਆ ਵੀ ਅਸੀਂ ਇੰਨਾ ਟਾਈਮ ਏਦਾਂ ਵੀ ਹਨਾ ਵੀ ਚੁੱਪ ਜੇ ਕਰਕੇ ਬਹਿਣ ਵਾਲਾ, ਵੀ ਸਾਰਾ ਦਿਨ ਚਲਾ ਚਲਾਈ ਰਹੀ ਆ ਹਨਾ। ਤੇ ਵਿੱਚ ਫੋਨ ਫਾਨ ਵੀ ਆਉਂਦੇ ਰਹੇ ਆ ਏਦਾਂ ਹੀ ਹਨਾ ਭੈਣ ਭਰਾਵਾਂ ਦੇ ਵੀ ਚੱਲ ਹਨਾ, ਨਹੀਂ ਮੈਂ ਜਿੰਨਾਂ ਨੂੰ ਸੱਦਿਆ ਵੀ ਏਦਾਂ ਕਰ ਕੁਰ ਕੇ ਹਨਾ। ਤੇ ਇਦਾਂ ਕਰਕੇ ਵਧੀਆ ਵਧੀਆ ਟਾਈਮ ਲੰਘ ਗਿਆ ਸੀ। ਤੇ ਅੱਜ ਹੁਣ ਮੈਂ ਕਿਹਾ ਚੱਲ ਇਦਾਂ ਕਰਾਂ ਵੀ ਪਹਿਲਾਂ ਵੀਡੀਓ ਬਣਾਵਾਂ। ਹਜੇ ਚਾਹ ਪਾਣੀ ਹੁਣ ਪੀਣ ਲੱਗੀ ਆ, ਤੁਹਾਨੂੰ ਮਿਲਾਉਂਦੀ ਆ ਮਹਿਕ ਨਾਲ ਵੀ। ਇੱਥੇ ਸਾਡੀ ਮਹਿਕ ਕੌਰ ਆਪਣੀ ਪੋਨੀ ਸਵਾਰੀ ਕਰਨ ਡਈ ਆ। ਤੇ ਸਾਡੀ ਚਾਹ, ਆਹ ਕੱਪ ਮੇਰਾ, ਆਹ ਮਹਿਕ ਦਾ ਤੇ ਆਹ ਸੈਮਰੀ ਨੂੰ ਵਾਸਤੇ ਪਾਈ ਹੋ ਹੈਂ। ਰੱਖ ਲੈ ਛੋਟੀ ਗਲਾਸੀ ਵੀ ਫਿਰ, ਕੀ ਪਤਾ ਹੁੰਦਾ ਵਾ, ਫਿਰ ਬਾਅਦ ਚ ਫਿਰ ਭੱਜਾਵਾਂਗੇ ਲੈਣ। ਤੇ ਅੱਜ ਸਾਡੇ ਘਰ ਕੀ ਬਣਨਾ ਦੱਸੋ ਮਹਿਕ ਜੀ?
ਸਤਿ ਸ਼੍ਰੀ ਅਕਾਲ ਭੈਣ ਭਰਾ, ਹੋਰ ਸੁਣਾਓ ਕੀ ਹਾਲ ਜੇ? ਕੀ ਕਰਦੇ ਪਏ ਹੋ ਸਾਰੇ ਜਣੇ? ਅੱਜ ਚਾਹ ਪੀ ਲਓ ਸਾਰੇ ਜਣੇ, ਮੈਂ ਬਣਾ ਕੇ ਬੈਠੀ ਆ।
ਮਹਿਕ, ਤੁਹਾਡਾ ਆਪਣੇ ਕਾਲੇ ਸੂਟ ਬਾਰੇ ਕੀ ਵਿਚਾਰ ਆ?
ਮੇਰਾ ਕਾਲੇ ਸੂਟ ਬਾਰੇ ਤੇ ਇਹੀ ਵਿਚਾਰ ਆ ਕਿ ਮੈਨੂੰ ਸਭ ਤੋਂ ਪਹਿਲਾਂ ਤਾਂ ਉਹਨਾਂ ਤਿੰਨ ਸੂਟ ਵਿਖਾਏ ਸੀਗੇ, ਠੀਕ ਆ? ਉਹਨਾਂ ਵਿੱਚ ਤੁਹਾਨੂੰ ਇੱਕ ਤਾਂ ਤੁਹਾਨੂੰ ਪਸੰਦ ਆਉਣ ਡਿਆ ਸੀਗਾ ਬਿਲਕੁਲ, ਉਹ ਮੈਨੂੰ ਨਹੀਂ ਪਸੰਦ ਆਇਆ।
ਤੈਨੂੰ ਨਹੀਂ ਪਸੰਦ ਆਇਆ ਉਹ?
ਹਮ,
ਭੈਣ ਭਰਾ, ਬੜਾ ਸੋਹਣਾ ਸੂਟ ਸੀ, ਪਤਾ ਕਿੱਦਾਂ ਸੀ? ਯੈਲੋ ਤੇ ਪਿੰਕ ਉੱਤੇ ਵਰਕ ਸੀਗਾ ਸੀਕੁਐਂਸ ਦਾ, ਇਹ ਜਿੱਦਾਂ ਉਹ ਨੀ ਸਿਤਾਰਿਆਂ ਜਿਹਾਂ ਦਾ ਵਰਕ ਉਹ ਸੀਗਾ।
ਤੇ ਬਟ ਉਹ ਮੈਨੂੰ ਬਿਲਕੁਲ ਵੀ ਵਧੀਆ ਨਹੀਂ ਲੱਗਾ।
ਹੂੰ, ਇਹਨੂੰ ਨਹੀਂ ਪਸੰਦ ਆਇਆ।
ਤੇ ਫਿਰ ਇੱਕ ਉਹਨਾਂ ਤੀਜੇ ਨੰਬਰ ਤੇ ਕੱਢਿਆ, ਮੈਂ ਉਹ ਏਦਾਂ ਸੁੱਟਦੇ ਹੀ ਪਸੰਦ ਕਰ ਲਿਆ ਵੀ ਆਹ ਹੁਣ ਮੈਂ ਲੈਣਾ ਤੇ ਇਹੀ ਲੈਣਾ, ਤੇ ਫਿਰ ਮੈਂ ਉਹੀ ਲਿਆ। ਤੇ ਭੈਣ ਭਰਾ, ਮੈਂ ਆਪਣਾ ਸੂਟ ਤੁਹਾਨੂੰ ਵਿਖਾਉਂਦੀ ਆ ਤੇ ਮੈਨੂੰ ਦੱਸਿਓ ਕਿ ਤੁਹਾਨੂੰ ਕਿੱਦਾਂ ਦਾ ਲੱਗਾ। ਫਿਰ ਮੈਂ ਤੁਹਾਨੂੰ ਪਾ ਕੇ ਵੀ ਆਪਣੀ ਵੀਡੀਓ ਸ਼ੂਟ ਕਰਕੇ ਦੱਸਾਂਗੀ, ਠੀਕ ਆ?
ਚਲੋ ਜੀ ਭੈਣ ਭਰਾਓ, ਹੁਣ ਤੁਹਾਨੂੰ ਕੁੜੀ ਵਿਖਾਏਗੀ, ਠੀਕ ਆ।
ਸਤਿ ਸ਼੍ਰੀ ਅਕਾਲ।
ਚਲੋ ਵੀ ਚਲੋ, ਲਾਈਟਾਂ ਕਰਦੀ ਆਲਤੂ ਫਾਲਤੂ ਬੰਦ। ਪਹਿਲੀ ਲਾਈਟ ਆ ਬੰਦ ਕਰੋ, ਕੋਈ ਮਤਲਬ ਨਹੀਂ ਜਗਾਉਣ ਦਾ, ਕਿਉਂਕਿ ਛੇ ਸੌ ਯੂਨਿਟ ਤੇ ਹੋ ਜਾਣੀ ਆ ਮਿੰਟੋ ਮਿੰਟੀ ਪੂਰੀ ਜੇ ਇੰਝ ਹੀ ਲਾਈਟਾਂ ਜਗਦੀਆਂ ਰਹੀਆਂ ਤੇ। ਹਾਂ ਵੇਖੋ ਭੈਣ ਭਰਾਓ, ਆ ਨਹੀਂ ਇੱਧਰ ਵਾਲਾ ਕੈਮਰਾ ਨਹੀਂ ਚੱਲਿਆ ਉਹ ਵਾਲਾ, ਤੇ ਇੱਧਰ ਵਾਲਾ ਸਾਡਾ ਕੈਮਰਾ ਪੈਣਾ ਚੱਲ। ਆਹ ਚੱਲ ਕੀ?
ਭਈਆ ਸਾਫ ਹੀ।
ਹਾਂ, ਇਹ ਸਾਫ ਹੀ ਫੋਲਡ ਕਰਕੇ ਤਾਂ ਹੀ ਰੱਖਿਆ ਸੀ। ਇੱਥੇ ਹੁਣ ਸੈਮਰੀਨ ਸੁੱਤੀ ਆ ਤੇ ਇੱਥੇ ਬਹਿ ਕੇ ਆਪਾਂ ਪੀ ਲੈਣੀ ਆ ਚਾਹ।
ਕੋਈ ਕੀ ਲੈਣਾ ਜਾਣਾ?
ਚਾਹ ਖੋਆ ਖੋਆ ਹੀ ਲੈ ਆ। ਹਾਂ, ਅਹ ਲੈ ਆਈ ਇੱਕ ਅੱਧਾ ਜੇ ਲੈਣਾ ਹੋਏਗਾ, ਬਾਕੀ ਮੇਰਾ ਨਹੀਂ ਦਿਲ ਕਰਨ ਡਿਆ ਗੁਲਾਬ ਜਾਮੁਨ।
ਗੁਲਾਬ ਜਾਮੁਨ।
ਖੋਆ ਲੈ ਆਈ, ਹੱਥ ਮਹਿਕ ਧੋ ਲਈ ਪਰ। ਤੇ ਚਲੋ ਭੈਣ ਭਰਾਓ, ਚਾਹ ਪਾਣੀ ਪੀਏ। ਆ ਹੁਣ ਅਸੀਂ ਸੋਚਣ ਡੀਆਂ ਵਾਂ ਵੀ ਆ ਨਾ ਚੁੱਕ ਕੇ ਆ ਅੰਦਰ ਖੜੀ ਆ। ਆ ਪਾਵਰ ਨੂੰ ਜਗਾਈਆਂ ਹੀ ਨਹੀਂ ਹਨਾ ਮੋਮਬੱਤੀਆਂ ਜੀਆਂ। ਆਹ ਵਾਲੀਆਂ ਕੈਂਡਲ ਵੀ ਇਹਨਾਂ ਦਿੱਤੀਆਂ ਸੀ। ਤੇ ਆ ਚੁੱਕਦੀ ਆ ਇੱਥੋਂ, ਇਹਨੂੰ ਅੰਦਰ ਲੈ ਕੇ ਜਾਣਾ ਹੈ। ਉਹ ਪਿੱਛੋਂ ਪਹਿਲਾਂ ਪਰਦਾ ਲਾਉਣਾ ਹੈ।
ਆ ਗਈ।
ਪਰਦਾ ਸਾਡਾ ਹੈ ਆ ਜਿਹੜਾ, ਇਹ ਬੈੱਡਰੂਮ ਦਾ ਪਰਦਾ ਦਿੱਤਾ ਸੀ ਉਹਨਾਂ ਨੂੰ। ਹਾਏ, ਨਿਕਲਣ ਵੀ ਨਹੀਂ ਡਿਆ, ਇਹ ਤੇ ਫਟ ਜਾਣਾ ਹੈ ਇਦਾਂ।
ਲਾ ਦੇ, ਲਾ ਦੇ ਬਲੂਨ, ਲਾ ਦੇ, ਲਾ ਦੇ ਬਲੂਨ ਸਾਰੇ।
ਪੰਜ।
ਜਿਹੜੇ ਵੜਦੇ ਪੜ ਜਾਂਦੇ, ਜਿਹੜੇ ਸਹੀ ਲੱਗਦੇ ਲਾ ਦੇ।
ਪਿੱਛੋਂ ਪਰਦਾ ਪਰ ਲਾ ਦਿਓ। ਹਾਂ,
ਕੋਈ ਨਹੀਂ, ਲਾ ਦੇ।
ਤੇ
ਮਤਲਬ
ਦੇ ਰਿਹਾ ਤੇਰਾ ਸੂਟ।
ਲੈ ਭੈਣ ਭਰਾਓ, ਹੁਣ ਤੁਸੀਂ ਨਾ ਵੇਖ ਲਓ, ਮਹਿਕਦੀਪ ਕੌਰ ਦਾ ਸੂਟ ਵੇਖ ਲਓ। ਹੈਂ, ਹੈ ਕਿ ਨਹੀਂ ਭੈਣ ਭਰਾਓ ਵਧੀਆ? ਇਹਨੂੰ ਕਾਲੇ ਰੰਗ ਤੇ ਕੁੜੀ ਸਾਡੀ ਬੜੀ ਰੀਝੀ ਸੀ ਵੀ ਮੈਂ ਕਾਲੇ ਰੰਗ ਦਾ ਹੀ ਸੂਟ ਲੈਣਾ।
ਭੈਣ ਭਰਾਵਾਂ ਨੇ ਕਹਿਣਾ ਕੁੜੀ ਤੇ ਅੱਗੇ ਬੜੀ ਕਾਲੀ ਆ ਤੇ ਉੱਤੋਂ ਕਾਲਾ ਰੰਗ ਪਸੰਦ ਕਰ ਲਿਆ ਹੈ ਨਾ ਭੈਣ ਭਰਾਵੋ।
ਨਹੀਂ ਭੈਣ ਭਰਾਓ, ਚਿੱਟੀ ਆ ਉਹ, ਤੁਹਾਨੂੰ ਕੈਮਰੇ 'ਚ ਲੱਗਦਾ ਹੋਊਗਾ।
ਭੈਣ ਭਰਾ ਚੈੱਕ ਕਰੋ,
ਲਓ ਵੇ ਭੈਣ ਭਰਾਓ, ਇਦਾਂ ਦਾ ਜੀ। ਮੈਂ ਕਿ ਨਾਲ ਲਾ ਕੇ ਦੱਸ ਨੀ
ਆਹ ਦੁਪੱਟਾ ਜੇ ਭੈਣ ਭਰਾਵੋ।
ਆ, ਇਦਾਂ ਕਰਕੇ ਚੁੰਨੀ ਵੀ ਸਾਰੀ ਆ, ਮਤਲਬ ਜਾਲ ਜਿਹਾ ਹੀ ਬਣਿਆ ਹੈ ਨਾ, ਤੇ ਕਮੀਜ਼ ਸਾਰੇ ਵਿੱਚ ਵੀ ਫਰੰਟ ਦੇ ਵਿੱਚ ਪੂ।
ਵਾਹ ਭਾਈ ਵਾਹ।
ਵਾਹ ਬਾਈ ਵਾਹ।
ਭੈਣ ਭਰਾਵੋ ਆ ਤੁਹਾਨੂੰ ਅਸੀਂ ਖੋਲ ਨਹੀਂ ਨਹੀਂ ਕੱਲਾ ਆਹੀ ਅੱਗੇ
ਨਹੀਂ, ਬਾਹਾਂ ਤੇ ਵੀ ਹੈਗਾ ਆ। ਅੱਛਾ, ਘੇਰੇ ਤੇ ਹੀ ਆ, ਬਾਹਾਂ ਪਲੇਨ ਨੇ ਨਾਲ।
ਬਾਹਾਂ ਤੇ ਗੋਲਡਨ ਲੈਸ ਵਾਲੀ।
ਹਾਂ
ਭੈਣ ਭਰਾ ਚੈੱਕ ਕਰੋ ਮੇਰੀ ਲੁੱਕ।
ਟੱਟਾ।
ਹਾਂ, ਸੋਹਣਾ ਹੈ ਬਹੁਤ। ਦੇਖੋ ਭੈਣ ਭਰਾਓ, ਪਿੱਛੇ ਜਾ ਕੇ ਦਿਖਾ ਨੀ।
ਆ ਮੰਮਾ, ਮੇਰੇ ਉਹ ਕਿੱਥੇ ਗਿਆ ਖਿਡੌਣੇ?
ਨਹੀਂ, ਹੁਣ ਨਹੀਂ ਖਿਲਾਰੇ ਲੈਣੇ, ਖਿਲਾਰੇ ਨਹੀਂ ਪਾਉਣਾ ਮੈਂ ਹੁਣ।
ਉਹ ਕਲੇਸ਼ ਪੈ ਗਿਆ। ਆਹ ਵੇਖ ਲਓ ਭੈਣ ਭਰਾਓ, ਇਦਾਂ ਦਾ ਹੈ, ਸੋਹਣਾ ਹੈ ਨਾ, ਬੜਾ ਸੋਹਣਾ ਹੈ।
ਚਾਹੀਏ ਹਮ ਖਿਡੌਣੇ।
ਖਿਡੌਣੇ ਕੀ ਕਰਨੇ ਆ? ਇੱਕ ਤੇ ਖਿਡੌਣੇ ਦਾ ਖਲਾਰਾ ਪਾਉਣੋਂ ਨਹੀਂ ਹਟਦੀ, ਬੜਾ ਵਧੀਆ ਹੈ। ਆ ਵੀ ਲੈ ਕੇ ਵਿਖਾ ਭੈਣ ਭਰਾਵਾਂ ਨੂੰ ਚੁੰਨੀ, ਸੋਹਣਾ ਭੈਣ ਭਰਾਓ।
ਹਮ
ਤੇ ਭੈਣ ਭਰਾਓ, ਨਾਲੇ ਜਿਹੜੀ ਮੈਂ ਜੁੱਤੀ ਨਹੀਂ ਸੀ ਮੰਗਾਈ ਉਹ ਮੀਸ਼ੋ ਤੋਂ, ਤੇ ਮੀਸ਼ੋ ਵਾਲੇ ਨੂੰ
ਹਾਂ ਤੇ ਭੈਣ ਭਰਾ ਮੇਰੀ ਜੁੱਤੀ ਤੇ ਕਾਲੀ ਤੇ ਕਾਲੀ ਹੋ ਗਈ ਕਾਲੀ।
ਕਾਲੀ ਜੁੱਤੀ ਸਸਤੀ ਤੂੰ ਮੰਗਾਈ ਸੀ ਹਨਾ ਮੀਸ਼ੋ ਤੋਂ? ਹਾਂ ਹਾਂ।
ਭੈਣ ਭਰਾ ਚੈੱਕ ਕਰਿਓ ਮੇਰੀ ਲੁੱਕ।
ਅੱਛਾ, ਤੂੰ ਮੈਂ ਕਾਲਾ ਸੂਟ ਲੈਣਾ ਸੀ, ਤੂੰ ਇਸੇ ਕਰਕੇ ਕਾਲੀ ਜੁੱਤੀ ਮੰਗਾਈ ਹੈ ਮੀਸ਼ੋ।
ਹਾਏ ਨਹੀਂ, ਤੇ ਕਾਲੇ ਨਾਲ ਕਾਲੀ ਜੁੱਤੀ ਥੋੜੀ ਵਧੀਆ, ਗੋਲਡਨ ਵਧੀਆ।
ਹਾਂ, ਗੋਲਡਨ ਵਧੀਆ ਲੱਗਣੀ, ਹੁਣ ਗੋਲਡਨ ਲੈ ਲਾ ਫਿਰ।
ਨਹੀਂ ਨਹੀਂ, ਉਹ ਠੀਕ ਆ ਹੁਣ ਪੈਸੇ ਨਹੀਂ ਹੈਗੇ ਭੈਣ ਭਰਾ ਮੇਰੇ ਕੋਲ
ਭੈਣ ਭਰਾ ਪੈਸੇ ਖਰਚ ਕੇ ਨਹੀਂ ਖੁਸ਼ ਹੈਗੀ।
ਮਾਸਾ ਨਹੀਂ।
ਆਹ ਵੇਖ ਲਓ,
ਸੇਵ it money.
ਵਧੀਆ ਲੱਗਣ ਡਈ ਆ। ਤੇ ਨਹੀਂ ਸੋਹਣਾ ਕਿੱਥੋਂ ਹੀ?
ਤੂੰ ਮੁਝੇ ਖਿਡੌਣੇ
ਸਵਾਉਣਾ ਸਵਾਉਣਾ ਮੈਂ ਦਰਜੀ ਕੋ ਭੈਣੇ ਦਰਜੀ ਦੇ ਸੀ ਨਾ ਮਾਰੀ।
ਨਹੀਂ ਸੱਚ ਭੈਣ ਭਰਾਵੋ, ਮੈਂ ਕਿ ਦੱਸ ਉਹ ਵਾਲੀ ਗੱਲ ਜਿਹੜੀ ਸਵੇਰੇ ਦੱਸਣ ਡਈ ਆ ਮੈਂ। ਭੈਣ ਭਰਾਵੋ, ਸਵੇਰੇ ਮਹਿਕ ਨੂੰ ਤੇ ਲੱਗ ਗਿਆ ਝਟਕਾ। ਚੱਲ ਮੈਂ ਕਿ ਦੱਸ।
ਭੈਣ ਭਰਾਵੋ ਭੈਣ ਭਰਾਵੋ ਮੈਂ ਇੱਕ ਪਿੰਡ ਚ ਰਹਿੰਦੀ ਹਾਂ, ਤੁਹਾਨੂੰ ਪਤਾ ਹੀ ਆ ਕਿ, ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਸਾਡੇ ਨਾਲ ਤਿੰਨ ਕੁ ਤੇ
ਨਹੀਂ ਭੈਣ ਭਰਾਵੋ, ਇਹ ਤੇ ਐਵੇਂ ਹੱਥ ਮਲੀ ਜਾਣ, ਤੈਨੂੰ ਮੈਂ ਦੱਸਣੀ ਆ ਕੀ ਹੋਇਆ।
ਨਹੀਂ ਭੈਣ ਭਰਾ ਮੈਂ ਦੱਸਦੀ ਆ, ਭੈਣ ਭਰਾ ਮੈਂ ਦੱਸਦੀ ਆ।
ਭੈਣ ਭਰਾਵੋ, ਇਹਨਾਂ ਦੇ
ਭੈਣ ਭਰਾ ਮੇਰੇ ਨਾਲ ਪਿੰਡ 'ਚ ਇੱਕ ਗੱਲ ਹੋਈ, ਮੈਂ ਆਪਣੀ ਸਵੇਰੇ ਸਵੇਰੇ ਚਾਹ ਪੀਂਦਿਆਂ ਸਾਰ ਹੀ ਆਪਣੀ ਸਹੇਲੀ ਨੂੰ ਫੋਨ ਲਾਇਆ
ਉੱਚੀ ਬੋਲ ਲਾ ਮਾਸਾ, ਭੈਣ ਭਰਾ ਨੂੰ ਸੁਣ ਜਾਈਦਾ।
ਤੇ ਭੈਣ ਭੈਣ ਭਰਾ ਉਹ ਨਾ ਮੈਨੂੰ ਬਾਰ-ਬਾਰ ਫੋਨ ਕਰੀ ਜਾਵੇ ਕਰੀ ਜਾਵੇ। ਮੈਂ ਕਿਹਾ ਪਤਾ ਨਹੀਂ ਉੱਦਾਂ ਫੋਨ ਕਰਨ ਦੀ ਹੋਣੀ ਆ ਵੀ ਸ਼ਾਇਦ ਲੋਹੜੀ ਦਾ ਕਰਕੇ ਵੀ ਤੂੰ ਆਉਣਾ ਨਹੀਂ, ਆਪਾਂ ਲੋਹੜੀ ਮਨਾਵਾਂਗੇ। ਤੇ ਮੈਂ ਕਿਹਾ ਚੱਲ ਉੱਦਾਂ ਫੋਨ ਕਰਦੀ ਹੋਣੀ। ਮੈਂ ਉਹਨੂੰ ਉੱਦਾਂ ਕਿਹਾ ਕਿ ਚੱਲ ਮੈਂ ਆਉਂਗੀ ਲੋਹੜੀ ਤੇ, ਕੋਈ ਗੱਲ ਨਹੀਂ। ਤੇ ਉਹ ਮੈਨੂੰ ਬਾਰ-ਬਾਰ ਫੋਨ ਕਰੀ ਜਾਵੇ ਕਰੀ ਜਾਵੇ। ਮੈਨੂੰ ਕਹਿੰਦੀ ਤੂੰ ਮੇਰਾ ਫੋਨ ਕਿਉਂ ਨਹੀਂ ਚੁੱਕਣ ਦੀ? ਮੈਂ ਕਿਹਾ ਯਾਰ ਮੈਂ ਬਿਜੀ ਆ ਥੋੜਾ, ਮੈਂ ਤੈਨੂੰ ਨਾ ਬਾਅਦ ਚ ਫੋਨ ਕਰੂੰ। ਕਹਿੰਦੀ ਤੈਨੂੰ ਮੈਂ ਇਹ ਕਰਕੇ ਨਹੀਂ ਫੋਨ ਕਰਨ ਦੀ ਵੀ ਲੋਹੜੀ ਦਾ ਕਰਕੇ, ਮੈਂ ਤੈਨੂੰ ਇੱਕ ਗੱਲ ਦੱਸਣੀ ਬੜੀ ਜ਼ਰੂਰੀ।
ਖਿਡੌਣੇ ਖਿਡੌਣੇ
ਮੈਂ ਕਿਹਾ ਕੀ ਗੱਲ ਹੋਈ ਆ? ਕਹਿੰਦੀ ਇਹ ਨਾ ਤੁਹਾਨੂੰ ਪਤਾ ਹੀ ਆ ਕਿ ਅਹ ਸਾਡੇ ਨਾ ਮੁਹੱਲੇ ਦੇ ਵਿੱਚ ਜਿੱਦਾਂ ਕਿ ਤਿੰਨ ਚਾਰ ਕੁੜੀਆਂ ਜਾਂਦੀਆਂ ਅੰਮ੍ਰਿਤਸਰ ਕੋਰਸ ਵਗੈਰਾ ਕਰਨ, ਠੀਕ ਆ।
ਖਿਡੌਣੇ।
ਤੇ ਮੈਂ ਇੱਥੇ ਭੂਈ ਕੋਲ ਆਂ, ਕਿਸੇ ਨੂੰ ਨਹੀਂ ਪਤਾ ਕਿ ਮੈਂ ਆਪਣੀ ਭੈਣ ਕੋਲ ਆਂ ਕਿ ਜਾਂ ਭੂਈ ਕੋਲ ਆਂ ਕਿਸੇ ਹੋਰ ਰਿਸ਼ਤੇਦਾਰ 'ਚ। ਤੇ ਉਹ ਭੈਣ ਜਿਹੜੀ ਆ ਮੇਰੀ ਤਾਏ ਦੀ ਕੁੜੀ, ਉਹ ਪਿੰਡ ਹੀ ਆ ਸਾਡੇ, ਹਨਾ। ਤੇ ਸਾਰਿਆਂ ਨੂੰ ਇਹ ਲੱਗਦਾ ਪਿਆ ਵਾ ਵੀ ਭੈਣ ਕੋਲ ਤੇ ਹੈ ਨਹੀਂ ਆ ਤੇ ਭੈਣ ਤੇ ਇੱਥੇ ਆਈ ਆ ਤੇ ਮੈਂ ਕੀ ਕੀਤਾ। ਤੇ ਸਾਡੇ ਪਿ- ਸਾਡੇ ਮੁਹੱਲੇ 'ਚੋਂ ਇੱਕ ਕੁੜੀ ਨੇ ਕਰਵਾਈ ਆ ਲਵ ਕੋਰਟ ਮੈਰਿਜ, ਹਨਾ। ਤੇ ਉਹਦੀਆਂ ਫੋਟੋਆਂ ਵਾ ਕਿਸੇ ਕੋਲ ਤੇ ਉਹ ਵਿਖਾਉਂਦੇ ਨਹੀਂ ਪਏ ਹੱਲੇ। ਤੇ ਉਹ ਕਹਿਣ ਡਿਆ ਵੀ ਹੁਣ ਪਤਾ ਨਹੀਂ ਕਿਹੜੀ ਕੁੜੀ ਨੇ ਕੋਰਟ ਮੈਰਿਜ ਕਰਾਈ ਆ। ਤੇ ਸਾਰਿਆਂ ਨੂੰ ਮੇਰੇ ਤੇ ਸ਼ੱਕ ਆ, ਸਾਰੀਆਂ ਕੁੜੀਆਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਹੀ ਆ ਪਿੰਡ 'ਚ, ਤੇ ਹੁਣ ਸਾਰਿਆਂ ਨੂੰ ਮੇਰੇ ਤੇ ਸ਼ੱਕ ਆ ਵੀ ਮੈਂ ਕਿ ਕਿਉਂ ਨਹੀਂ ਆਉਂਦੀ।
ਭੈਣ ਭਰਾ, ਮੈਂ
ਤੇ ਹੁਣ ਮੈਂ ਕੱਲ ਜਾਂ ਪਰਸੋਂ ਆਪਣੇ ਜ਼ਰੂਰ ਪਿੰਡ ਜਾ ਕੇ ਆਵਾਂਗੀ।
ਮੈਂ ਕਿ ਭੱਜ ਗਈ, ਸਾਰਿਆਂ ਨੂੰ ਇਹੋ ਸ਼ੱਕ ਪੈਣ ਡਿਆ ਤੇ ਮੈਂ ਕਿ ਜੇ ਮਰਨ ਦੀ ਟੈਨਸ਼ਨ ਨਾ ਲੱਗੇ ਵੀ ਮੈਂ ਬਦਨਾਮ ਫੋਕਟ ਚ ਹੋ ਗਈ ਆ। ਮੈਂ ਪਿੰਡ ਜਾਣਾ,
ਯਾਰ ਤੇਰਾ ਬਦਨਾਮ ਹੋ ਗਿਆ।
ਮੈਂ ਪਿੰਡ ਜਾਣਾ ਤੇ ਪਿੰਡ ਜਾ ਕੇ ਵਿਖਾ ਕੇ ਆਉਣਾ ਵਾ। ਖਲੋਏ ਭੈਣ ਭਰਾ, ਇੱਧਰ ਕਰਦੇ ਕੈਮਰਾ। ਤੇ ਭੈਣ ਭਰਾਓ, ਹੁਣ ਇਹ ਵੀ ਸੱਚੀ ਆਪਣੀ ਥਾਂ ਤੇ ਮੈਂ ਤਾਂ ਚੰਗੀ ਭਲੀ ਇੱਥੇ ਬੈਠੀ ਆ ਤੇ ਪਿੰਡ 'ਚ ਪਤਾ ਕਿਸੇ ਨੂੰ ਨਹੀਂ ਆ ਵੀ ਉਹ ਕਿਹੜੀ ਕੁੜੀ ਆ। ਤੇ ਸਾਰੇ ਲੋਕੀ ਸ਼ੱਕ ਇਹਦੇ ਤੇ ਕਰੀ ਜਾਣ ਡੇ ਆ ਵੀ ਇਹ ਕਹਿੰਦੇ ਆ, ਸਾਰੇ ਇਹਦੇ ਘਰ ਦੇ ਕਹਿੰਦੇ ਸੀ ਵੀ ਉਹ ਭੈਣ ਕੋ ਗਈ ਆ, ਤੇ ਭੈਣ ਤੇ ਆਪ ਪਿੰਡ ਬੈਠੀ ਵਿਚਾਰੀ, ਉਹ ਪਿੰਡ ਗਈ, ਨਿਆਣਿਆਂ ਨੂੰ ਛੁੱਟੀਆਂ ਪਈਆਂ ਤਾਂ ਕਰਕੇ।
ਤੇ ਭੈਣ ਭਰਾ ਗਵਾਂਢੀ ਸਾਡੇ ਕਹਿੰਦੇ ਆ ਵੀ ਕੁੜੀ ਤੇ ਇੱਥੇ ਆ ਤੇ ਮੈਂ ਕਿੱਥੇ ਆ?
ਇਹ ਮੇਰੇ ਕੋਲ ਆ।
ਤੇ ਭੈਣ ਉਹਨਾਂ ਨੂੰ ਪਤਾ ਨਹੀਂ ਆ ਵੀ ਮੈਂ ਬਟਾਲੇ ਚ ਬੈਠੀ ਆ।
ਤੇ ਇਹਨੂੰ ਇਹਨੂੰ ਸਵੇਰੇ ਸਵੇਰੇ ਚਾਹ ਇਹਨੇ ਪੀਤੀ ਤੇ ਚਾਹ ਇਹਦੇ ਸੰਗ ਚ ਉਠਾਣਾ ਹੋਏ ਟੈਨਸ਼ਨ ਦੀ ਮਾਰੀ ਦੇ ਵੀ ਮੈਂ ਤੇ ਬਦਨਾਮ ਮੁਫਤ ਵਿੱਚ ਹੋ ਗਈ, ਮੈਂ ਤੇ ਚੰਗੀ ਭਲੀ ਬੈਠੀ ਆ। ਹੁਣ ਮੈਨੂੰ ਕਹਿਣ ਡਈ ਵੀ ਮੈਂ ਆਪਣੇ ਪਿੰਡ ਜਾਣਾ, ਪਿੰਡ ਆਪਣੇ ਦੱਸ ਕੇ ਆਉਣਾ ਵੀ ਭੈਣ ਭਰਾਓ ਮੈਂ ਚੰਗੀ ਭਲੀ ਆ, ਮੈਂ ਹੈਗੀ ਆ, ਮੇਰੀ ਨਾ ਤੁਸੀਂ ਸੋਚੋ।
ਮੈਂ ਕੋਈ ਚੂੜਾ ਚਾੜਾ ਨਹੀਂ ਪਾਇਆ, ਨਾ ਮੇਰੇ ਕੋਈ ਕਾਗਜ਼ ਪੱਤਰ ਆਇਆ ਘਰੇ। ਤੇ ਭੈਣ ਭਰਾ ਮੈਂ ਚੰਗੀ ਭਲੀ ਤੇ ਬੈਠੀ ਆ। ਤੇ ਵਿਆਹ ਵੀ ਉਹਦਾ ਆਪਣਾ ਹਲੇ ਕੋਈ ਪਲਾਨ ਨਹੀਂ ਹੈਗਾ, ਠੀਕ ਆ। ਸਟੈਂਡ ਹੋ ਜਾਈਏ ਥੋੜਾ ਬਹੁਤਾ, ਫਿਰ ਵਿਆਹ ਦਾ ਸੋਚਾਂਗੇ।
ਇਹ ਵਿਚਾਰੀ ਮਰਨ ਦੀ ਟੈਨਸ਼ਨ ਲੈ ਲੈ ਕੇ ਤੇ ਭੈਣ ਭਰਾਓ ਕਦੀ ਕਦੀ ਊਠ ਤੇ ਚੜੇ ਨੂੰ ਵੀ ਕੁੱਤਾ ਵੱਢ ਜਾਂਦਾ, ਵੇਖ ਲਓ। ਇਹ ਚੰਗੀ ਭਲੀ ਇੱਥੇ ਤੇ ਪਿੰਡ ਰੌਲਾ ਪਿਆ ਵਾ ਤੇ ਸ਼ੱਕ ਇਹਦੇ ਤੇ ਚੱਲਣ ਡਿਆ ਵਾ। ਹੁਣ ਅਸੀਂ ਜਾਣਾ ਕਿਸੇ ਦਿਨ ਪਿੰਡ ਤੇ ਲੋਕਾਂ ਨੂੰ ਬਸ ਦੱਸਣ ਹੀ ਜਾਣਾ ਵਾ ਵੀ ਭੈਣ ਭਰਾਓ ਕੁੜੀ ਦੀ ਇਹੋ ਜਿਹੀ ਕੋਈ ਗੱਲ ਨਹੀਂ, ਕੁੜੀ ਚੰਗੀ ਭਲੀ।
ਕੈਮਰਾ ਲੈ ਕੇ ਜਾਣਾ ਵਾ।
ਵਿਆਹ ਵੇਖ ਲਓ, ਇਹਦੇ ਨਾਲ ਆਈ ਆ, ਮੇਰਾ ਵਿਆਹ ਨਹੀਂ ਹੋਇਆ, ਨਾ ਹੀ ਮੈਂ ਕਰਵਾਇਆ ਵਾ। ਤੇ ਆਹ ਗੱਲਬਾਤ ਆ ਭੈਣ ਭਰਾਓ। ਚਲੋ ਫਿਰ ਠੀਕ ਆ ਹੈਂ ਭੈਣ ਭਰਾਓ, ਇਹ ਗੱਲਬਾਤ ਹੀ ਫਿਰ ਗਾਂਹ ਤੁਹਾਨੂੰ ਸਮਾਚਾਰ ਦਿੰਨੇ ਆ। ਨਹੀਂ ਹੁਣ ਕੁੜੀ ਵਿਚਾਰੀ ਟੈਨਸ਼ਨ ਲੈਣ ਡਈ ਆ ਵੀ ਇਹਨੂੰ ਬਥੇਰਾ ਮੈਂ ਵਰਜਿਆ ਵੀ ਚੱਲ ਅੱਜ ਕੱਲ ਦੇ ਵਿੱਚ ਜਾਵਾਂਗੀ ਹਨਾ ਤੇਰੇ ਪਿੰਡ ਤੇ ਦਿਖਾਵਾਂਗੀ ਵੀ ਨਹੀਂ ਕੋਈ ਗੱਲ ਨਹੀਂ ਇਹੋ ਜੀ ਹਨਾ, ਤੇ ਧੁੱਪਾਂ ਵੀ ਨੀ ਨਾ ਨਿਕਲਦੀਆਂ, ਧੁੱਪਾਂ ਧੁੱਪਾਂ ਲੱਗਣ ਤੇ ਫੇਰ ਹੀ ਅਸੀਂ ਜਾਈਏ ਕਿਸੇ ਪਾਸੇ। ਤੇ ਇਹ ਹੁਣ ਮਤਲਬ ਥੋੜਾ ਚੱਲ ਬਦਨਾਮੀ ਦਾ ਡਰ ਜਿਹਾ ਵੀ ਹੁੰਦਾ ਹੀ ਆ, ਤੇ ਉਹਦੇ ਵਿਚਾਰੀ ਚੰਗੀ ਭਲੀ ਆ ਇੱਥੇ, ਤੇ ਏਦਾਂ ਹੀ ਸ਼ੱਕ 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 ਤੇ ਕਿਹੜਾ ਕੋਈ ਮੂੰਹ ਤੇ ਕਹਿਣ ਡਿਆ, ਪਰ ਲੋਕੀ ਪਿੱਠ ਪਿੱਛੇ ਥੋੜਾ ਜਿਹਾ ਕਰਨ ਡਏ ਹਨਾ ਏਦਾਂ ਦਾ ਤੇ ਇਹ ਪਿੰਡ 'ਚ ਨਹੀਂ ਹੈਗੀ, ਭੈਣ ਤੇ ਦੀ ਇੱਥੇ ਹੀ ਹੈ। ਤੇ ਇਹ ਕਹਿੰਦੇ ਇਹਦੇ ਘਰ ਦੇ ਵੀ ਭੈਣ ਕੋ ਗਈ ਆ ਤੇ ਆਹ ਗੱਲਬਾਤ ਹੋਈ ਆ। ਤੇ ਇਹਨੂੰ ਮੈਂ ਬਥੇਰਾ ਸਮਝਾਇਆ ਵੀ ਤੂੰ ਟੈਨਸ਼ਨ ਨਾ ਲੈ, ਤੇ ਵਿਚਾਰੀ ਦਿਲ ਡਈ ਛੋਟਾ ਕਰਨ ਹੁਣ। ਤੇ ਚਲ ਕੋਈ ਗੱਲ ਨੀ ਭੈਣ ਭਰਾਓ, ਠੀਕ ਆ, ਵੀਡੀਓ ਵੀ ਅਸੀਂ ਆਪਣੀ ਇੰਨੀ ਕੀ ਰੱਖਣੀ ਆ ਤੇ ਫੇਰ ਤੁਹਾਨੂੰ ਮਿਲਾਂਗੇ।